ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵੀਰ ਪਹਿਲੀ ਵਾਰ ਵੀਡੀਓ ਦੇਖ ਰਿਹਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਦੇ ਬਟਨ ਤੇ ਜਰੂਰ ਪ੍ਰੈਸ ਕਰ ਦਿਆ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਬਾਈ ਜੀ ਮੇਰਾ ਮੋਬਾਈਲ ਨੰਬਰ ਹੈ। ਦਸ ਤੋਂ ਪੰਦਰਾਂ ਫੋਟੋਆਂ ਭੇਜ ਕੇ ਐਡ ਲਵਾ ਸਕਦੇ ਹੋ ਤੁਸੀਂ। ਅੱਜ ਆਪਾਂ ਤੁਹਾਡੇ ਲਈ ਬਾਈ ਜੀ ਇੱਕ ਟਰਾਲਾ ਤੇ ਕਈ ਟਰੈਕਟਰ ਲੈ ਕੇ ਆਏ ਆ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ। ਪਹਿਲਾਂ ਗੱਲ ਕਰਦੇ ਹਾਂ ਬਾਈ ਜੀ ਟਰਾਲੀ ਬਾਰੇ। ਤੇਰਾਂ ਸੱਤ ਦਾ ਬਾਈ ਜੀ ਟਰਾਲਾ ਇਹ, ਰੰਗ ਪੇਂਟ ਵਧੀਆ ਹੋਇਆ ਵਾਗਾ, ਜੈਕ ਵਗੈਰਾ ਪੂਰਾ ਫੁੱਲ ਹੈਵੀ ਜੈਕ ਲੱਗਿਆ ਹੋਇਆ ਵਾ ਬਾਈ ਜੀ, ਬੈੱਡ ਵਗੈਰਾ ਲੱਗਿਆ ਹੋਇਆ, ਬਿਲਕੁਲ ਸਾਫ਼ ਕੰਡੀਸ਼ਨ ਦਾ ਟਰਾਲਾ ਪਿਆ, ਵਿੱਚੋਂ ਬੇਦਾਗ ਹੈਗਾ, ਚਾਲੀ ਪਰਸੈਂਟ ਟਾਇਰ ਪਏ ਹੈਗੇ ਟਰਾਲੇ ਦੇ। ਤੇ ਰੇਟ ਇਹਦਾ ਹੈਗਾ ਬਾਈ ਜੀ ਦੋ ਲੱਖ ਤੇ ਪੰਜਾਹ ਹਜ਼ਾਰ ਰੁਪਇਆ ਰੇਟ ਆ ਬਾਈ ਜੀ। ਦਸ ਇੰਚੀ ਚਾਸੀ ਲੱਗੀ ਹੋਈ ਹੈਗੀ, ਸਰੀਏ ਵਾਲਾ ਬੈੱਡ ਆ ਬਾਈ ਜੀ, ਨਾਲ ਦਸ ਨਟੀ ਹੱਬ ਆ ਗਈ ਬਾਈ ਜੀ, ਅੱਠ ਇੰਚੀ ਚਾਸੀ ਲੱਗੀ ਹੋਈ ਆ ਬਾਈ ਜੀ, ਅੱਠ ਇੰਚ ਚਾਸੀ ਆ। ਰੇਟ ਵਗੈਰਾ ਬਿਲਕੁਲ ਜਾਇਜ਼ ਹੈਗਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਅਗਲਾ ਸੰਦ ਹੈਗਾ ਵੀਰ ਇਸੇ ਵੀਰ ਦਾ ਹੈਗਾ ਫੋਰ tractor ਹੈਗਾ ਬਾਈ ਜੀ। ਮਾਡਲ ਹੈਗਾ ਜੀ ਟਰੈਕਟਰ ਦਾ ਉੱਨੀ ਸੌ ਬਾਨਵੇਂ ਮਾਡਲ ਟਰੈਕਟਰ ਹੈਗਾ ਬਾਈ ਜੀ, ਉੱਨੀ ਸੌ ਬਾਨਵੇਂ ਮਾਡਲ ਟਰੈਕਟਰ ਹੈਗਾ ਇਹ, ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਪਿਆ, ਪੂਰੇ ਵਧੀਆ ਹਾਲਤ ਦਾ ਟਰੈਕਟਰ ਪਿਆ ਹੈਗਾ, ਰੰਗ ਪੇਂਟ ਪੱਖੋਂ ਵੀ ਵਧੀਆ ਕੰਡੀਸ਼ਨ ਪਈ ਹੈ ਟਰੈਕਟਰ ਦੀ, ਵੀਡੀਓ ਚੈੱਕ ਕਰ ਸਕਦੇ ਹੋ ਤੁਸੀਂ। ਟਾਇਰਾਂ ਦੀ ਗੱਲ ਕਰੀਏ ਤਾਂ ਆਪਾਂ ਪਝੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਆ ਬਾਈ ਜੀ, ਪਝੱਤਰ ਤੋਂ ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਹੈਗੇ। ਸਾਰਾ ਟਰੈਕਟਰ ਬਿਲਕੁਲ ਓਕੇ ਕੰਡੀਸ਼ਨ ਆ, ਵਧੀਆ ਬਾਹੀ ਤੇ ਚੱਲਿਆ ਹੋਇਆ ਹੈਗਾ, ਹੁਣ ਵੀ ਬਿਲਕੁਲ ਨਵੀਂ ਵਰਗਾ ਟਰੈਕਟਰ ਆ, ਪੂਰੀ ਵਧੀਆ ਹਾਲਤ ਦਾ ਟਰੈਕਟਰ ਹੈਗਾ ਵੀਰੇ। ਤੁਸੀਂ ਵੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ। ਰੰਗ ਪੇਂਟ ਪੱਖੋਂ ਪੂਰੀ ਵਧੀਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈਗੀ ਟਰੈਕਟਰ ਦੀ, ਲਿਫਟ ਦੀ ਫੁੱਲ ਗਾਰੰਟੀ ਹੈਗੀ ਟਰੈਕਟਰ ਦੀ। ਤੇ ਰੇਟ ਇਹਦਾ ਰੱਖਿਆ ਵੀਰ ਨੇ ਬਿਲਕੁਲ ਜਾਇਜ਼, ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਡਿਮਾਂਡ ਹੈਗੀ ਬਾਈ ਜੀ, ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਡਿਮਾਂਡ ਹੈਗੀ ਵੀਰੇ। ਮੌਕੇ ਤੇ ਵੀਰ ਵੱਲੋਂ ਫੁੱਲ ਮਾਨਤਾਨ ਤੁਹਾਡਾ ਹੋ ਜਾਊਗਾ ਗਾ। ਇੱਦਾਂ ਦੇ ਵੀਰ ਕੋਲ ਟਰੈਕਟਰ ਬਹੁਤ ਹੁੰਦੇ ਹੈਗੇ। ਅਗਲਾ ਸੰਦ ਹੈਗਾ ਗਾ ਬਾਈ ਜੀ ਆਪਣੇ ਕੋਲੇ ਮਹਿੰਦਰਾ ਟਰੈਕਟਰ ਹੈਗਾ। ਤੇ ਆਪਾਂ ਹੁਣ ਗੱਲ ਕਰਦੇ ਹਾਂ ਟਰੈਕਟਰ ਬਾਰੇ। ਮਾਡਲ ਹੈਗਾ ਜੀ ਟਰੈਕਟਰ ਦਾ ਉੱਨੀ ਸੌ ਤਰਾਨਵੇਂ ਮਾਡਲ ਟਰੈਕਟਰ ਹੈਗਾ ਬਾਈ ਜੀ, ਉੱਨੀ ਸੌ ਤਰਾਨਵੇਂ ਮਾਡਲ ਟਰੈਕਟਰ ਹੈਗਾ, ਹਰਿਆਣੇ ਨੰਬਰ ਦਾ ਟਰੈਕਟਰ ਹੈਗਾ ਬਾਈ ਜੀ ਇਹ, ਪੰਜਾਬ ਵਿੱਚ ਨਾਮ ਹੋਇਆ ਵਾਗਾ ਇਹ। ਤੇ ਬਾਈ ਜੀ ਹਰਿਆਣੇ ਨੰਬਰ ਦਾ ਟਰੈਕਟਰ ਆ, ਪੰਜਾਬ ਵਿੱਚ ਨਾਮ ਹੋਇਆ ਵਾ ਟਰੈਕਟਰ ਆ ਇਹ। ਸਾਰਾ ਟਰੈਕਟਰ ਬਾਈ ਜੀ ਬਿਲਕੁਲ ਓਰੀਜਨਲ ਪਿਆ ਗਾ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਲਿਫਟ ਦੀ ਫੁੱਲ ਗਾਰੰਟੀ ਆ ਟਰੈਕਟਰ ਦੀ, ਬਾਹੀ ਤੇ ਚੱਲਿਆ ਹੋਇਆ। ਤੁਸੀਂ ਵੀ ਬਾਈ ਜੀ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਹੋ ਟਰੈਕਟਰ। ਵੀਰ ਵੱਲੋਂ ਸਾਰੇ ਸੰਦ ਦਾ, ਜਿੰਨੇ ਵੀ ਸੰਦ ਆ ਵੀਰ ਵੱਲੋਂ ਫੁੱਲ ਗਾਰੰਟੀ ਹੁੰਦੀ ਹੈ ਕਿ ਸਾਰੇ ਸੰਦਾਂ ਦੀ। ਜੇ ਹੁਣ ਆਪਾਂ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਨੇ, ਪੈਂਤੀ ਤੋਂ ਚਾਲੀ ਪੈਸੇ ਟਰੈਕਟਰ ਦੇ ਟਾਇਰ ਪਏ, ਪੂਰੇ ਵਧੀਆ ਹਾਲਤ ਦਾ ਟਰੈਕਟਰ ਖੜ੍ਹਾ ਹੈਗਾ ਬਾਈ ਜੀ ਵੀਰ ਕੋਲੇ। ਵੀਰ ਕੋਲ ਹੋਰ ਵੀ ਬਹੁਤ ਸਾਰੇ ਟਰੈਕਟਰ ਹੁੰਦੇ ਆ। ਤੇ ਇਹਦੀ ਡਿਮਾਂਡ ਰੱਖੀ ਆ ਵੀਰ ਨੇ ਸਿਰਫ ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ ਗਈ, ਇੱਕ ਲੱਖ ਤੇ ਵੀਹ ਹਜ਼ਾਰ ਰੁਪਏ ਡਿਮਾਂਡ ਆ ਗਈ ਬਾਈ ਜੀ। ਮੌਕੇ 'ਤੇ ਪੂਰਾ ਸੋਹਣਾ ਮਾਨਤਾਨ ਵੀਰ ਹੋਣੇ ਕਹਿੰਦੇ ਆਪਾਂ ਕਰ ਦਿਆਂਗੇ। ਅਗਲਾ ਸੰਦ ਹੈਗਾ ਬਾਈ ਜੀ ਆਪਣੇ ਕੋਲੇ ਟਰਾਲੀ ਆ, ਉਹਦਾ ਗੱਲ ਕਰਦੇ ਆਪਾਂ ਟਰਾਲੀ ਬਾਰੇ ਬਾਈ ਜੀ। ਪੰਦਰਾਂ ਸੱਤ ਦੀ ਬਾਈ ਜੀ ਟਰਾਲੀ ਆ, ਬੈਜਨਾਥ ਕਰਤਾਰ ਚੰਦ ਸਮਰਾਲਾ ਸ਼ਹਿਰ ਦੀ ਬਣੀ ਹੋਈ ਟਰਾਲੀ ਹੈਗੀ ਇਹ। ਰੰਗ ਪੇਂਟ ਪੱਖੋਂ ਪੂਰੀ ਵਧੀਆ ਪਈ ਆ ਬਾਈ ਜੀ। ਬੈੱਡ ਵਗੈਰਾ ਸਰੀਏ ਵਾਲਾ ਬੈੱਡ ਆ, ਦਸ ਨਟੀ ਹੱਬ ਆ, ਰੇਲ ਦਾ ਹਿੱਸਾ ਵਗੈਰਾ ਟਰਾਲੀ ਤੇ ਲੱਗਿਆ ਹੋਇਆ ਹੈਗਾ। ਟਾਇਰ ਪੱਕੇ ਟਾਇਰ ਹੈਗੇ ਬਾਈ ਜੀ, ਵਧੀਆ ਹਾਲਤ ਦੇ ਕੰਪਨੀ ਦੇ ਟਾਇਰ ਨੇ। ਸਾਰੀ ਟਰਾਲੀ ਬਾਈ ਜੀ ਬਿਲਕੁਲ ਓਰੀਜਨਲ ਪਈ ਹੈਗੀ, ਪੂਰੀ ਵਧੀਆ ਹਾਲਤ ਦੀ ਟਰਾਲੀ ਹੈਗੀ। ਰੇਲ ਦਾ ਹਿੱਸਾ ਗਾ, ਟਾਟਾ ਸੇਲ ਦਾ ਮਾਲ।